ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ 25 ਮਈ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਕਮੈਂਟ ਬਾਕਸ ਵਿੱਚ ਲਿਖਿਓ, ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਅੱਜ ਤਰੀਕ ਹੈਗੀ 25 ਮਈ। ਕੱਲ੍ਹ ਤਕਰੀਬਨ ਸ਼ਾਮ ਵੇਲੇ ਤੋਂ ਪੰਜਾਬ ਦੇ ਕਾਫੀ ਇਲਾਕਿਆਂ ਦੇ ਵਿੱਚ ਮੌਸਮ ਬਦਲਿਆ ਹੋਇਆ ਸੀਗਾ। ਕਿਤੇ ਠੰਡੀ ਹਨੇਰੀ, ਕਿਤੇ ਕਿਤੇ ਚਾਰ ਕਣੀਆਂ ਵੀ ਮੀਂਹ ਦੀਆਂ ਦੇਖੀਆਂ ਗਈਆਂ, ਹਲਕੇ ਤੋਂ ਦਰਮਿਆਨੇ ਛਰਾਟੇ, ਜਿਸ ਦੇ ਅਸਰ ਸਦਕਾ ਅੱਜ ਦਾ ਮੌਸਮ ਥੋੜ੍ਹਾ ਜਿਹਾ ਪਿਛਲੇ ਕਈ ਦਿਨਾਂ ਦੇ ਮੁਕਾਬਲੇ ਤੋਂ ਸੁਹਾਵਣਾ ਬਣਿਆ ਹੋਇਆ ਹੈ। ਪੰਜਾਬ ਦੇ ਵਿੱਚ ਪਿਛਲੇ 4 ਤੋਂ 5 ਦਿਨਾਂ ਤੋਂ ਲਗਾਤਾਰ ਪੱਛੋ ਚੱਲ ਰਹੀ, ਪੂਰਾ ਚੱਲ ਰਿਹਾ ਸੀਗਾ, ਜਿਸ ਕਰਕੇ ਨਮੀ ਦੀਆਂ ਹਵਾਵਾਂ ਸੀਗੀਆਂ। ਪਰ ਅੱਜ ਪੱਛੋ ਹਵਾ ਦੀ ਵਾਪਸੀ ਦੇ ਨਾਲ ਫਿਰ ਵੀ ਜਿੰਨੀ ਗਰਮੀ ਹੋਣੀ ਚਾਹੀਦੀ ਸੀ ਉਨੀ ਜ਼ਿਆਦਾ ਨਹੀਂ ਹੋਈ। ਮੌਸਮ ਸੁਹਾਵਣਾ ਜਿਹਾ ਲਗਾਤਾਰ ਬਣਿਆ ਹੋਇਆ ਹੈ, ਹਲਕੀ ਹਲਕੀ ਪੱਛੋ ਦੀ ਹਵਾ ਚੱਲ ਰਹੀ ਹੈ। ਜੇਕਰ ਗੱਲ ਕਰੀਏ ਤਾਂ ਮੌਸਮ ਦਾ ਟੈਂਪਰੇਚਰ ਵੀ ਅੱਜ 40 ਕੁ ਡਿਗਰੀ ਦੇ ਆਸ-ਪਾਸ ਬਣਿਆ ਹੋਇਆ ਹੈ। ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਜ਼ਰੂਰ ਮਿਲੀ ਹੈ। ਦੂਸਰੀ ਤਰਫ ਅੱਜ ਦੁਪਹਿਰ ਤੋਂ ਬਾਅਦ ਜਾਂ ਸ਼ਾਮ ਵੇਲੇ ਹਲਕੇ ਤੋਂ ਦਰਮਿਆਨੀ ਕੱਲ੍ਹ ਵਾਂਗੂ ਹਨੇਰੀ ਅੱਜ ਵੀ ਚੱਲਣ ਦੀਆਂ ਸੰਭਾਵਨਾ ਬਣ ਰਹੀਆਂ ਹਨ। ਇਹ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਹੁਸ਼ਿਆਰਪੁਰ ਹੋ ਸਕੇ ਤਾਂ ਇਹਨਾਂ ਦੇ ਕੁਝ ਕੁ ਇਲਾਕਿਆਂ ਨੂੰ ਪ੍ਰਭਾਵਿਤ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਹਨ। ਵੱਡੇ ਪੱਧਰ 'ਤੇ ਉਮੀਦ ਕੱਲ੍ਹ ਵਾਂਗੂ ਘੱਟ ਹੈ, ਪਰ ਹਲਕੇ ਤੋਂ ਦਰਮਿਆਨੀ ਜਿਹੀਆਂ ਠੰਡੀ ਹਨੇਰੀ ਚੱਲਣ ਦੀ ਸੰਭਾਵਨਾ ਬਣ ਸਕਦੀ ਹੈ। ਜੇਕਰ ਇਹ ਕਾਰਵਾਈਆਂ ਚੰਗੀਆਂ ਰਹੀਆਂ ਤਾਂ ਵਿੱਚ ਮਾੜਾ ਮੋਟਾ ਕੱਲ੍ਹ ਵਾਂਗੂ ਛਿੱਟ ਛਰਾਟਾ ਵੀ ਹੋ ਸਕਦਾ ਹੈ, ਨਹੀਂ ਤਾਂ ਠੰਡੀ ਹਨੇਰੀ ਦੀ ਵੀ ਉਮੀਦ ਘੱਟ ਰਹੇਗੀ, ਥੋੜ੍ਹੇ ਬਹੁਤੇ ਖੇਤਰਾਂ ਦੇ ਵਿੱਚ ਹੀ ਹੋ ਕੇ ਗੁਜ਼ਰ ਜਾਵੇਗੀ। ਮਾਲਵੇ ਦੇ ਵੀ ਕੁਝ ਕੁ ਇਲਾਕਿਆਂ ਦੇ ਵਿੱਚ ਜਿੱਥੇ ਗਰਮੀ ਅਤੇ ਹੁੰਮਸ ਦਾ ਖੇਤਰ ਬਣਦਾ ਹੈ, ਹੀਟ ਸੈੱਲ ਬਣ ਸਕਦੇ ਹਨ, ਪਰ ਸੰਭਾਵਨਾ ਉਹਨਾਂ ਖੇਤਰਾਂ ਦੇ ਵਿੱਚ ਵੀ ਘੱਟ ਹੈ। ਮੌਸਮ ਅਗਲੇ 2 ਤੋਂ 3 ਦਿਨ ਲਗਾਤਾਰ ਗਰਮ ਅਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਇਸ ਮਹੀਨੇ ਦੇ ਆਖਰੀ ਦਿਨਾਂ ਦੇ ਵਿੱਚ ਜਿਹੜਾ ਸਿਸਟਮ ਆ ਰਿਹਾ ਹੈ, ਉਹਦੇ ਵਿੱਚ 25 ਤੋਂ 30% ਇਲਾਕਿਆਂ ਦੇ ਵਿੱਚ ਮੀਂਹ ਦਿਖਾਈ ਦੇ ਰਿਹਾ ਹੈ। ਉਨੇ ਦਿਨ ਟੁੱਟਵੇਂ ਤੌਰ 'ਤੇ ਕਾਰਵਾਈਆਂ ਹੋ ਸਕਦੀਆਂ ਨੇ, ਪਰ ਵੱਡੇ ਪੱਧਰ ਤੋਂ ਮੀਂਹਾਂ ਤੋਂ ਇਨਕਾਰ ਹੈ।